ਹਾਂ ਹਾਏ, ਛਾਪ! ਮੇਰੇ ਹਿਸਾਬ ਨਾਲ ਨਾ ਇਹ ਉਹੀ ਛਾਪ ਆ ਜਿਹਦੇ ਕਰਕੇ ਨਾ ਭੂਆ ਦਾ ਰਿਸ਼ਤਾ ਟੁੱਟਾ ਸੀ। ਪਰ ਭੂਆ ਤੇ ਕਹਿੰਦੇ ਸੀ ਮੈਂ ਅਲਮਾਰੀ 'ਚ ਰੱਖੀ ਆ, ਇਹ ਬੂਟਾਂ 'ਚ ਕਿੱਦਾਂ ਆਈ? ਇਹ ਨਾ ਪੱਕਾ ਨਾ ਮੰਮਾ ਨੇ ਲੁਕਾਈ ਹੋਣੀ ਆ, ਉਹੀ ਭੂਆ ਤੋਂ ਨਫ਼ਰਤ ਕਰਦੇ ਸੀ।
ਆਹ ਡੈਡੀ ਜੀ ਚਾਹ।
ਓਏ ਆ ਚਾਹ ਲਿਆਂਦੀ ਆ, ਆ ਨਿਰਾ ਪਾਣੀ ਮੇਰੇ ਮੱਥੇ ਮਾਰਿਆ ਲਿਆਣ ਕੇ। ਇਹਦੇ ਵਿੱਚ ਕੀ ਆ? ਨਾ ਕੋਈ ਲੌਂਗ ਨਾ ਇਲਾਇਚੀ, ਨਿਰਾ ਪੰਗਲ ਲਿਆਣ ਕੇ ਤੇ ਮਾਰਿਆ ਮੇਰੇ ਸਿਰ 'ਚ ਵੀ ਲੈ ਡੱਫ ਲਾ। ਕੋਈ ਅਕਲ ਹੈਗੀ ਆ ਕਿ?
ਨਹੀਂ ਡੈਡੀ ਜੀ, ਚਾਹ ਦਾ ਮਸਾਲਾ ਪਾਇਆ ਵਾ।
ਕਿਹੜਾ ਮਸਾਲਾ ਪਾਇਆ ਚਾਹ ਦਾ? ਮੈਂ- ਦੱਸ ਮੈਨੂੰ ਇਹ 'ਚ ਕੀ ਆ? ਮਿੱਠਾ ਵੀ ਹੈ ਨਹੀਂਗਾ। ਇੱਕ ਚੀਜ਼ ਮੈਂ ਹੁਣ ਦੱਸੀ ਜਾਵਾਂ ਤੈਨੂੰ, ਕੋਈ ਤੈਨੂੰ ਅਕਲ ਕੁੜੀਏ ਆਉਣੀ ਨਹੀਂ। ਤੂੰ ਤੇ ਮ- ਪਤਾ ਨਹੀਂ ਵੀ ਕਿੱਥੇ ਪਲੀ ਆ।
ਲੌਂਗ ਲੈਚੀਆਂ ਮੁੱਕੀਆਂ ਵਾ ਤੇ ਤਾਂ ਕਰਕੇ ਮੈਂ ਚਾਹ ਦਾ ਮਸਾਲਾ ਪਾ ਕੇ ਬਣਾਈ ਵਧੀਆ ਚਾਹ।
ਉਹ ਅਜੇ ਚੌਥ ਤੇ ਤੁਹਾਨੂੰ ਮੈਂ ਸੌਦਾ ਲਿਆਣ ਕੇ ਦਿੱਤਾ, ਮੁੱਕ ਵੀ ਗਿਆ। ਕਿੱਧਰ ਚਲ ਗਿਆ ਸੌਦਾ, ਇਹ ਦੱਸੋ ਮੈਨੂੰ।
ਕੀ ਕਹਿਣ ਡਿਆ ਇਹ ਕੁੜੀ ਨੂੰ? ਜਿਹੜੀ ਗੱਲ ਕਰਨੀ ਮੇਰੇ ਨਾਲ ਕਰੋ, ਉਹਦੇ ਨਾਲ ਕੀ ਡਹਿ ਪੈਂਦਾ ਈ ਓ? ਤੁਹਾਡਾ ਇਹਦੇ ਨਾਲ ਹੀ ਆਡਾ ਰਹਿੰਦਾ ਵਾ। ਕੀ ਕਹਿਣ ਡਿਆ ਇਹ ਕੁੜੀ ਨੂੰ?
ਕੀ ਕਹਿਣ ਡਿਆ ਵਾਂ? ਕੀ ਆਖਤਾ ਮੈਂ? ਮੈਂ ਇਹੋ ਆਖਿਆ ਨਾ ਵੀ ਚਾਹ 'ਚ ਪਾਇਆ ਨਹੀਂ ਕੋਈ ਮ- ਲੌਂਗ ਇਲਾਇਚੀ।
ਤੇ ਉਹ ਕਿੱਥੋਂ ਪਾਇਆ ਕਰੇ? ਸਾਰੀਆਂ ਚੀਜ਼ਾਂ ਨੂੰ ਤੇ ਰਾਜ ਨੇ ਜਿੰਦੇ ਮਾਰੇ ਆ। ਹਰ ਇੱਕ ਚੀਜ਼ ਤੇ ਕੋਈ ਲਬਾਰੀ 'ਚ ਰੱਖ ਲੈਂਦੀ ਆ, ਕੋਈ ਕਿਤੇ ਰੱਖ ਲੈਂਦੀ। ਕੋਈ ਸਾਨੂੰ ਚੀਜ਼ ਲੱਭੇ ਤੇ ਅਸੀਂ ਪਾਈਏ। ਕੁੜੀ ਕਿੱਥੋਂ ਵਿਚਾਰੀ ਲੈ ਆਉਂਦੀ? ਜੋ ਕੋ ਹੈਗਾ ਸੀ ਉਹਨੇ ਪਾ ਦਿੱਤਾ ਵਾ।
ਰਾਜ ਦਾ ਨਾਮ ਬਿਲਕੁਲ ਨਹੀਂ ਲੈਣਾ, ਉਹ ਬੜੇ ਹਿਸਾਬ ਨਾਲ ਚੀਜ਼ਾਂ ਨੂੰ ਸਾਂਭ ਕੇ ਰੱਖਦੀ ਆ। ਤੁਹਾਡਾ ਕੋਈ ਆ ਜਾਂਦਾ, ਕਿੱਦਾਂ ਲੁੱਗੇ ਲੱਗਦੇ ਆ ਉਦੋਂ, ਉਦੋਂ ਨਹੀਂ ਵੇਂਦੀਆਂ।
ਕੀ ਕੀ ਲੁੱਗੇ ਲੱਗਦੇ ਆ? ਕੀ ਅਸੀਂ ਉਹਨਾਂ ਨੂੰ ਵੰਨ ਬਣਾ ਕੇ ਦਿੰਨੇ ਆ? ਹਰ ਇੱਕ ਚੀਜ਼ ਨੂੰ, ਜੇ ਪੇਟੀ ਆ, ਡਰੰਮੀ ਆ ਚੌਲਾਂ ਵਾਲੀ, ਉਹਨੂੰ ਵੀ ਉਹਨੇ ਜਿੰਦੇ ਮਾਰੇ ਆ। ਆਟੇ ਨੂੰ ਵੀ ਉਹਨੇ, ਸਾਰੇ ਇੱਕ ਚੀਜ਼ ਨੂੰ ਤੇ ਐ ਢੱਕ ਵਲੇਟ ਕੇ ਰੱਖਦੀ, ਮਿਣ ਮਿਣ ਕੇ ਜਿੱਦਾਂ ਰੱਖਿਆ ਹੁੰਦਾ ਵੀ ਕੋਈ ਵੇਖ ਨਾ ਲਵੇ, ਕੱਢ ਨਾ ਲਵੇ।
ਮੇਰੀਆਂ ਅੱਖਾਂ ਤੇ ਪੱਟੀ ਨਹੀਂ ਬੱਧੀ, ਮੈਂ ਸਭ ਕੁਝ ਵੇਂਦਾ ਰਹਿਣਾ, ਪਰ ਵੇਖ ਕੇ ਮੈਂ ਚੁੱਪ ਕਰ ਜਾਂਦਾ ਵਾਂ।
ਜੋ
ਮੈਂ ਨਾ ਵੀ ਰੌਲਾ ਨਾ ਹੀ ਘਰ 'ਚ ਪਵੇ, ਸਭ ਕੁਝ ਵੇਖਦਾ ਹੁੰਦਾ ਮੈਂ।
ਰੌਲਾ ਤੇ ਪਵਾ ਉਹ ਆਖਿਆ ਵੀ ਰੌਲਾ ਤੇ ਪਵਾ ਕੇ ਉਹ ਰੱਖਦੀ ਆ। ਜੇ ਹੁੰਦਾ ਕੁਛ ਤੇ ਕੁੜੀ ਪਾ ਵੀ ਲਿਆਉਂਦੀ। ਕੁੜੀ ਨੂੰ ਕੁਛ ਗਾੜੀ ਰਸੋਈ ਚੋਂ ਦੇਖਿਆ ਨੀਗਾ, ਉਹ ਕੀ ਪਾ ਕੇ ਲਿਆਉਂਦੀ? ਜੇ ਚੰਗੀ ਹੁੰਦੀ ਤੇ ਉਹ ਨਾ ਚਾਹ ਬਣਾ ਕੇ ਲਿਆਉਂਦੀ। ਫਿਰ ਚੀਜ਼ਾਂ ਤੇ ਸਾਰੀਆਂ ਢੱਕ ਕੇ ਵੀ ਇਹਨੂੰ ਗਾਲਾਂ ਪੈਣਗੀਆਂ, ਖੜੂਗੀ ਪੰਗਲ ਬਣਾ ਕੇ।
ਮੈਂ ਤੇ ਨਿਆਣਾ ਵਾਂ, ਹੁਣ ਮੈਂ ਕੁਛ ਬੋਲ ਵੀ ਨਹੀਂ ਸਕਦਾ। ਬੋਲਿਆ ਤੇ ਮੰਮਾ ਨੇ ਮੇਰੇ ਦੋ ਲਾ ਕੇ ਮੈਨੂੰ ਚੁੱਪ ਕਰਾ ਦੇਣਾ। ਉਧਰ ਭੂਆ ਜੀ ਕਿੰਨੇ ਦੁਖੀ, ਉਹਨਾਂ ਦਾ ਰਿਸ਼ਤਾ ਟੁੱਟਾ, ਇਦਾਂ ਹੀ ਵਿਹੜੇ 'ਚ ਘੁੰਮਦੇ ਫਿਰਦੇ ਆ। ਮੇਰੇ ਕੋਲ ਦੁਖੀ ਵੇਖੇ ਨਹੀਂ ਜਾਂਦੇ, ਉਹ ਕਿੰਨਾ ਮੇਰੇ ਨਾਲ ਪਿਆਰ ਕਰਦੇ ਆ ਵੀ। ਹੁਣ ਮੈਂ ਕੀ ਕਰਾਂ? ਹੁਣ ਉੱਠਣਾ।
ਤੂੰ ਮੂੰਹ 'ਚ ਘੁੰਗਣੀਆਂ ਪਾਈਆਂ ਸੀ, ਜਾ ਕੇ ਕਹਿ ਨਹੀਂ ਸਕਦੀ ਭਾ- ਭਾਬੀ ਮੈਨੂੰ ਲੌਂਗ ਇਲਾਇਚੀਆਂ ਦੇ? ਸਿਰਫ ਆਹ ਇੱਕ ਆਕੜ ਨਹੀਂ ਛੱਡਣੀ, ਹੋਰ ਕੋਈ ਗੱਲ ਨਹੀਂ ਬਈ ਹੱਥੀਂ ਨਾ ਕੋ ਕਰਨਾ ਪੈ ਜੇ।
ਆਏ ਹਾਏ, ਸਾਡੀ ਆਕੜ ਕਾਹਦੀ ਆ? ਅਸੀਂ ਤਾਂ ਜੀ ਜੀ ਦੀਆਂ ਗੱਲਾਂ ਹੀ ਸੁਣਨੀਓ, ਸਾਡੀ ਆਕੜ ਕੋਈ ਨੀ ਗੀ। ਤੁਸੀਂ ਵੀ ਸਾਡੇ ਹੀ ਦੁਆਲੇ ਤੇ ਉਹ ਵੀ ਸਾਡੇ ਹੀ ਦੁਆਲੇ। ਇਹ ਤੁਹਾਨੂੰ ਵੀਹ ਵਾਰ ਆਖਿਆ ਵੀ ਕੁੜੀ ਦੁਆਲੇ ਨਾ ਹੋਇਆ ਕਰੋ, ਨਾ ਹੋਇਆ ਕਰੋ। ਉਹਦੇ ਦਿਲ 'ਚ ਵੇਖਾ ਘਰੇ ਕੀ ਬੀਤਦੀ ਵਿਚਾਰੀ, ਕਿੰਨਾ ਉਹ।
ਉਹਨੂੰ ਫੇਰ ਕੰਮ ਵੀ ਡਾਇਆ ਕਰ।
ਕੰਮ ਕਰਦੀ ਤੇ ਹੈਗੀ ਆ, ਕਿਹੜਾ ਕੰਮ ਵਾ ਜਿਹੜਾ ਉਹ ਨਹੀਂ ਕਰਦੀ?
ਆਹੋ,
ਦੱਸਿਆ ਤੇ ਕਰੋ ਵੀ ਆਹ ਕੰਮ ਨਹੀਂ ਕਰਦੀ, ਮੈਂ ਆਪੇ ਉਹਨੂੰ ਡਾਹ ਲਿਆ ਕਰਾਂ।
ਤੂੰ ਕੀ ਡਾਉਣਾ ਵਾ? ਤੈਨੂੰ ਤਾਂ ਆਪ ਨੂੰ ਸਾਰੀ ਉਮਰ ਅਕਲ ਨਹੀਂ ਆਈ, ਤੂੰ ਉਹਨੂੰ ਕੀ ਇਹ ਦੱਸਣਾ ਵਾ? ਸਿਆਣਿਆਂ ਆਖਿਆ ਅਗਲਾ ਬਾਝੋਂ ਖੂਹ ਖਾਲੀ। ਆ ਲੈ ਫੜ ਪੀ ਲਾ, ਤੂੰ ਆਪ ਡੱਫ ਲਾ ਆਹ।
ਹੱਦ ਹੋ ਗਈ ਆ ਇਹਨਾਂ ਵਾਲੀ। ਦੱਸ ਪੀਤੀ ਘੁੱਟ ਭਰਿਆ ਕਿ ਘਰੇ ਨਹੀਂ ਭਰਿਆ ਤੇ ਆ ਲੈ ਇਹ ਡੱਫ ਲਾ। ਹੈਂ, ਪੀ ਕੇ ਤੇ ਵੇਖ ਲੋ ਵੀ ਚਾਹ ਕੀ ਆ ਤੇ ਕੀ ਨਹੀਂ।
ਹਾਏ ਹਾਏ ਸਰ ਜੀ ਮੇਰੀ ਕਿਸਮਤ। ਮੈਂ ਤਾਂ ਉਹਨੂੰ ਦਫਾ ਹੋਣੇ ਨੂੰ ਕਹਿ ਵੀ ਬੂਟ ਪਾ ਲਾ ਤੇ ਕਿਤੇ ਉਹ ਕੱਢ ਕੇ ਨਾ ਬੂਟ ਪਾ ਲੇ। ਜੇ ਉਹਨੇ ਬੂਟ ਕੱਢ ਲਏ ਤੇ ਉਹਦੇ ਵਿੱਚ ਤਾਂ ਸਾਫ ਰੱਖੀ ਮੈਂ ਤੇ ਮੇਰੇ ਤੇ ਸਾਰੇ ਭੇਤ ਖੁੱਲ ਜਾਣੇ ਆ। ਕਿਤੇ ਆ ਕੇ ਨਾ ਉਹ ਝੁੱਡੂ ਜਿਹਨੂੰ ਪਤਾ ਵੀ ਨਹੀਂਗਾ, ਕਿਤੇ ਆ ਕੇ ਡੈਡੀ ਦੇ ਨਾ ਕਿਤੇ ਹੱਥ ਫੜਾ ਦੇ ਤੇ ਮੇਰੀ ਤੇ ਚੋਰੀ ਜ਼ਾਹਰ ਹੋ ਜਾਣੀ ਆ। ਛੇਤੀ ਛੇਤੀ ਜਾਵਾਂ ਤੇ ਉਹ ਤੋਂ ਮੈਂ ਵੇਖਾਂ ਵੀ ਕਿਹੜੇ ਬੂਟ ਪਾਉਣ ਡਿਆ ਵਾ।
ਕਵਲ ਪੁੱਤ, ਜੇ ਨਹੀਂ ਹੈਗੀਆਂ ਲੈਚੀਆਂ ਤੇ ਤੂੰ ਉਹਨੂੰ ਸਗਾਤ ਨੂੰ ਕਹਿੰਦੀ ਵੀ ਦੋ ਚਾਰ ਲੈਚੀਆਂ ਦੇ, ਮੈਂ ਡੈਡੀ ਦੀ ਚਾਹ ਬਣਾਉਣੀ ਆ, ਤੇ ਤੂੰ ਇੰਨੀਆਂ ਗੱਲਾਂ ਤੈਨੂੰ ਸੁਣਨੀਆਂ ਪਈਆਂ ਹੁਣ।
ਮੰਮੀ ਮੇਰਾ ਇਰਾਦਾ ਤੇ ਹੈਗਾ ਸੀ, ਫਿਰ ਮੈਂ ਨਾ ਝਿਜਕ ਜੇ ਗਈ। ਮੈਂ ਕਿਹਾ ਭਾਬੀ ਬੋਲਣ ਲੱਗੇ ਮੈਨੂੰ ਵੇਂਦੇ ਕੁਛ ਨਹੀਂ ਆ, ਤੇ ਜੇ ਮੈਂ ਆਪ ਅਲਮਾਰੀ ਦੇ ਵਿੱਚੋਂ ਕੱਢੀਆਂ ਨਾ ਤੇ ਆਖਣਾ ਖਰੇ ਛਾਪ ਲੱਭਣ ਡਈ ਆ, ਤਾਂ ਕਰਕੇ ਫੋਲਾ ਫਲਾਈ ਕਰਦੀ ਅਲਮਾਰੀ ਦੀ। ਤੁਹਾਡੇ ਕੋਲ ਤਾਂ ਫਿਰ ਵੀ ਭਾਬੀ ਥੋੜਾ ਬਹੁਤਾ ਡਰਦੇ ਆ, ਤੁਹਾਡੇ ਸਾਹਮਣੇ ਘੱਟ ਬੋਲਦੇ ਆ। ਤੇ ਏਦਾਂ ਕਰੋ ਵੀ ਤੁਸੀਂ ਆਪ ਹੀ ਲੈਚੀਆਂ ਲਿਆ ਦੋ ਉਹਨਾਂ ਕੋਲ ਮੰਗ ਕੇ, ਤੇ ਮੈਂ ਇਸੇ ਚਾਹ ਦੇ ਵਿੱਚ ਘੁੱਟ ਦੁੱਧ ਹੋਰ ਪਾਉਂਦੀ ਆ, ਲੈਚੀਆਂ ਪਾਉਂਦੀ ਆ ਤੇ ਰਿੰਨ ਕੇ ਡੈਡੀ ਨੂੰ ਦੇ ਦਿੰਨੀ, ਹਵੇਲੀ ਹੋਣੇ ਆ। ਮੈਨੂੰ ਤੇ ਫਿਰ ਵੀ ਡੈਡੀ ਵਿਚਾਰੇ ਦਾ ਮੋਹ ਮਾਰ ਜਾਂਦਾ ਵਾ ਵੀ ਮੇਰਾ ਪਿਓ ਵਾ, ਉਹ ਮੈਨੂੰ ਆਪਣੀ ਧੀ ਸਮਝਦੇ ਚਾਹੇ ਨਹੀਂ ਸਮਝਦੇ, ਪਰ ਮੈਨੂੰ ਬੜਾ ਦੁੱਖ ਹੁੰਦਾ। ਸਾਰੀ ਦਿਹਾੜੀ ਕੰਮ ਕਰਦੇ ਰਹਿੰਦੇ ਆ ਤੇ ਹੁਣ ਕੀ ਇੱਕ ਚਾਹ ਹੀ ਪੀਣੀ ਸੀ ਨਾ, ਉਸ ਉੱਠ ਕੇ ਤੇ ਰੁੱਸ ਕੇ ਚਲ ਗਏ ਆ।
ਰੁੱਸ ਕੇ ਚੱਲ ਗਏ ਤੇ ਜੇ ਉਹ ਹੀ ਚੰਗਾ ਹੁੰਦਾ ਤੇ ਉਹ ਪੁੱਛਦਾ ਹਾਂ ਉਹਨੂੰ ਵੀ ਕਿੱਥੇ ਰੱਖੀਆਂ ਲੈਚੀਆਂ, ਜੇ ਉਦਣ ਇੰਨਾ ਸੌਦਾ ਲਿਆਇਆ ਵਾਂ। ਉਹ ਗੱਲ ਸਾਡੇ ਤੇ ਹੀ, ਸਾਰੇ ਜਿੰਨੇ ਜੀ ਸਾਡੇ ਤੇ ਜ਼ੋਰ ਚੱਲ ਜਾਂਦਾ ਵਾ ਸਾਰਿਆਂ ਦਾ।
ਹੱਦ ਵਾ ਇਹਨਾਂ ਮਾਵਾਂ ਧੀਆਂ ਵਾਲੀ, ਕੋਈ ਵੀ ਗੱਲ ਹੁੰਦੀ ਆ ਤੇ ਰਾਜ ਨੂੰ ਪੁੱਛ, ਤੂੰ ਰਾਜ ਦੇ ਸਿਰ ਮੜ ਦਿੰਦੀਆਂ। ਇਹ ਦੱਸ ਕਿ ਮੈਂ ਰਾਜ ਨੂੰ ਕਿ- ਕਿਉਂ ਪੁੱਛਾਂ? ਹੁਣ ਮੈਂ ਇਹਨਾਂ ਦਾ ਕਰਕੇ ਰਾਜ ਨਾਲ ਮੈਂ ਆਡਾ ਲਾ ਕੇ ਬਹਿ ਜਾ, ਉਹ ਵੀ ਆ ਚੁੱਕੂ ਮੁੰਡਾ ਤੇ ਪੇਕੇ ਜਾ ਵੜੂਗੀ। ਤੇ ਹੋ ਗਿਆ ਨਾ ਘਰ ਦਾ ਸਤਿਆਨਾਸ਼, ਇਹਨਾਂ ਦਾ ਕੀ ਜਾਣਾ ਵਾ। ਮੈਂ ਉਹਨੂੰ ਕੀ ਆਖਾਂ ਵੀ ਰਸੋਈ ਸੌਦਾ ਰੱਖਿਆ ਕਰ? ਮੈਂ ਨਹੀਂ ਉਹਨੂੰ ਕਹਿਣਾ, ਉਹ ਬਥੇਰੀ ਸਿਆਣੀ ਆ।
ਜਿਹੜਾ ਪੁੱਤ ਤੂੰ ਆਨੀ ਮੇਰਾ ਪਿਓ ਵਾ, ਪਿਓ ਤੇ ਤੈਨੂੰ ਆਪਣੀ ਧੀ ਸਮਝਦਾ ਨੀਗਾ, ਉਹ ਤੇ ਤੈਨੂੰ ਸਰੀਕਣੀ ਬਣਾ ਕੇ ਬੈਠੇ ਆ, ਉਹ ਤੇ ਤੈਨੂੰ ਕਿਤੇ ਅੱਖੀ ਨਹੀਂ ਵੇਖਣਾ ਚਾਹੁੰਦੇ, ਤੇ ਤੂੰ ਪਿਓ ਹੀ ਪਿਓ ਸਾਰੀ ਦਿਹਾੜੀ ਕਰਦੀ ਰਹਿੰਦੀ ਆ। ਏਦਾਂ ਦੇ ਪਿਓ ਹੁੰਦੇ ਆ? ਲੋਕਾਂ ਦੇ ਪਿਓ ਕਿਤੇ ਧੀਆਂ ਦੇ ਨਾਲ ਮਰਦੇ ਹੀ ਜਾਂਦੇ ਆ, ਕਿਤੇ ਜਾਨ ਦਿੰਦੇ ਆ।
ਨਹੀਂ ਮੰਮੀ, ਏਦਾਂ ਨਾ ਕਿਹਾ ਕਰੋ ਵੀ, ਬਥੇਰਾ ਕਰਦੇ ਆ ਡੈਡੀ, ਕਰਦੇ ਕਿਉਂ ਨਹੀਂ ਆ ਵੀ।
ਕੀ ਕਰਦੇ ਆ? ਮਾੜੀ ਜੀ ਚੱਲ ਉਤਾਂ ਹੀ ਕਹਿ ਦਿੰਦਾ ਵੀ ਪੋਤਾ ਚਾਹ ਨੀ ਗੀ ਚੰਗੀ, ਆਹ ਥੋੜੀ ਗੱਲ ਵਾ ਵੀ ਇੰਨੀਆਂ ਗੱਲਾਂ ਸੁਣਾ ਕੇ ਤੇ ਚੱਲ ਗਿਆ ਵਾ। ਜਾ
ਚੱਲ ਕੋਈ ਨੀ, ਮਾਂ ਪਿਓ ਨੇ ਨੀ ਨਿਆਣਿਆਂ ਨੂੰ ਕਹਿਣਾ ਹੁੰਦਾ ਤੇ ਫਿਰ ਕਿੰਨੇ ਕਹਿਣਾ ਹੁੰਦਾ? ਜੇ ਮਾੜਾ ਮੋਟਾ ਡੁੱਲੇ ਵਿਗੜੇ ਤੋਂ ਕਹਿ ਦਿੰਦੇ ਆ ਤੇ ਫਿਰ ਕੀ ਆ।
ਤੇ ਸੁਣਦੀ ਰਿਹਾ ਕਰ ਫਿਰ, ਮੇਰੇ ਕੋ ਨੀ ਜਰੀਆਂ ਜਾਂਦੀਆਂ, ਤੇਰੇ ਕੋ ਸੁਣੀਆਂ ਜਾਂਦੀਆਂ ਤੇ ਸੁਣ ਕੇ ਨਾ ਤੇ ਆਹ ਝੋਲੀ ਚ ਪਾਉਂਦੀ ਰਿਹਾ ਕਰ।
ਚੱਲ ਆਓ ਤੁਸੀਂ ਲੈ ਕੇ ਦਓ ਭਾਬੀ ਕੋਲੋਂ ਲੈਚੀਆਂ ਤੇ ਮੈਂ ਬਣਾ ਕੇ ਦਵਾਂ ਚਾਹ।
ਚੱਲ ਉੱਠ, ਇੰਨਾ ਡਰਦੀ ਰਹਿੰਦੀ ਕਿਤੇ ਦੋ ਲਾਚੀਆਂ ਨਹੀਂ ਮੰਗ ਸਕਦੀ, ਲੈ ਕੇ ਦੋ ਭਾਬੀ ਕੋਲੋਂ, ਜੇ ਤਾਂ ਭਾਬੀ ਜ਼ਿਆਦਾ ਮਾਲਕ ਵਾ ਘਰ ਦੀ।
ਮੈਂ ਹੁਣ ਨਾ ਇਹ ਛਾਪ ਭੂਆ ਜੀ ਦੇ ਦੇ ਦਿੰਨਾ ਵਾ, ਉਹਨਾਂ ਨੇ ਨਾ ਖੁਸ਼ ਹੋ ਜਾਣਾ ਵਾ ਤੇ ਸਾਰੀਆਂ ਮੁਸ਼ਕਿਲ ਦਾ ਹੱਲ ਹੋ ਜਾਣਾ।
ਅੰਨਾ ਹੋਇਆ ਵਾ, ਹਿਸਾਬ ਨਾਲ ਨੀ ਤੁਰਿਆ ਜਾਂਦਾ ਕਿ ਤੁਰਨ ਕਿੱਧਰ ਨੂੰ ਡਿਆ ਤੇ ਵੇਖਣ ਕਿੱਧਰ ਨੂੰ ਡਿਆ ਵਾ।
ਮੰਮੀ ਤੁਸੀਂ
ਤੁਸੀਂ ਹਾ ਕੇ ਫੜਿਆ ਵਾ।
ਇਹ ਛਾਪ
ਇਹ ਕਿੱਥੋਂ ਲੱਭ ਲਈ ਆ?
ਇਹ ਬੂਟਾਂ 'ਚ ਪਈ ਸੀ। ਮੰਮੀ ਜੀ, ਇਹ ਉਹੀ ਛਾਪ ਨਾ ਜਿਹਦੇ ਕਰਕੇ ਭੂਆ ਜੀ ਦੀ ਮੰਗਣੀ ਟੁੱਟ ਗਈ ਸੀ।
ਤੂੰ ਨਿਆਣਾ ਵਾ ਨਾ ਤੇ ਨਿਆਣਾ ਬਣ ਕੇ ਰਿਹਾ ਕਰ, ਤੂੰ ਵੱਡੀਆਂ ਗੱਲਾਂ। ਜੇ ਤੈਨੂੰ ਅਵਲ ਤੇ ਚੀਜ਼ ਲੱਭ ਗਈ ਤੇ ਤੂੰ ਮਾਂ ਨੂੰ ਫੜਾਉਂਦਾ, ਤੂੰ ਜੋ ਅੰਨੇ ਵਾਹ ਬਾਹਰ ਨੂੰ ਲੈ ਕੇ ਭੱਜਾ ਆਉਣਾ ਸੀ, ਬਾਹਰ ਕੀ ਸੀ ਤੇਰਾ?
ਮੈਂ ਕਿੰਨਾਂ ਦੀ ਛਾਪ ਆ, ਉਹਨਾਂ ਨੂੰ ਮੈਂ ਦੇ ਦਾਂ ਉਹ ਵਿਚਾਰੇ।
ਅੱਛਾ, ਤੂੰ ਬਹੁਤਾ ਹੀ ਸਿਆਣਾ, ਉਹਨਾਂ ਨੂੰ ਸਾਫ ਦੇਣ ਚੱਲਿਆ ਈ। ਮਾਂ ਨੂੰ ਨਾ ਚੀਜ਼ ਫੜਾਇਆ ਕਰ, ਉਹਨਾਂ ਦੇ ਹੱਥੀਂ ਦੇ ਦਿਆ ਕਰ ਜਾ ਕੇ।
ਉਹ ਦੁਖੀ ਸੀ ਤੇ ਮੈਂ ਦਾਦੀ ਨੇ ਵੀ ਨਹੀਂ ਬੜੇ ਦਿਨ ਹੋ ਗਏ ਰੋਟੀ ਖਾਧੀ ਆ ਤੇ ਮੈਂ ਉਹਨਾਂ ਨੂੰ ਛਾਪ ਦੇ ਦਿੰਨਾ।
ਮੰਮੀ ਤੁਸੀਂ ਮੰਗੋ ਭਾਬੀ ਕੋਲ ਲੈਚੀਆਂ, ਮੈਂ ਨੀ ਗੀਆਂ ਮੰਗਣੀਆਂ ਵੀ, ਮੇਰੇ ਦੁਆਲੇ ਹੋ ਜਾਂਦੇ ਤੇ ਨਾਲੇ ਉਹਨਾਂ ਨੇ ਕਹਿਣਾ ਇਹਨੇ ਹੀ ਤੋਰਿਆ ਮਾਂ ਨੂੰ ਮੇਰੇ ਵੱਲ।
ਮੈਨੂੰ ਤਾਂ ਲੱਗਦਾ ਜਸਨ ਦੀ ਕਲਾਸ ਲੱਗਣ ਡਈ ਆ, ਵੇਖ ਉਹਦੇ ਦੁਆਲੇ ਕਿਸ ਤਰ੍ਹਾਂ ਹੋਈ ਆ।
ਇੱਥੇ ਖਲੋ ਜਾਈਏ ਦੋ ਕੁ ਮਿੰਟ, ਜਦੋਂ ਹਟਣਗੇ ਨਾ ਤੇ ਫਿਰ ਗਾਂਹ ਚੱਲ ਜਾਂਗੇ, ਓਦਾਂ ਤੇ ਉਹਨਾਂ ਨੇ ਸਾਡੇ ਵੀ ਦੁਆਲੇ ਹੋ ਜਾਣਾ ਵਾ।
ਸਾਡੇ ਦੁਆਲੇ ਐਵੇਂ ਹੋ ਜਾਣਾ।
ਬੋਲੋ ਨਾ ਜ਼ਿਆਦਾ।
ਤੈਨੂੰ ਪਤਾ ਰੋਟੀ ਨਹੀਂ ਖਾਂਦੀਆਂ, ਉਹ ਤਾਂ ਰਾਤ ਦੇ ਨਾਲ ਲੇੜ ਕੇ ਰੋਟੀਆਂ ਪਾਈਆਂ ਰਹਿੰਦੀਆਂ, ਫੂਕਾਂ ਮਾਰਦੀਆਂ ਵਾ। ਤੇ ਨਾਲੇ ਤੂੰ ਨਿਆਣਾ ਨਾ ਤੇ ਨਿਆਣਾ ਬਣਿਆ ਰਿਹਾ ਕਰ, ਥਾਂ ਥਾਂ ਹੱਥ ਨਾ ਮਾਰਿਆ ਕਰ।
ਮੈਂ ਤੇ ਹੱਥ ਕਿਤੇ ਵੀ ਨਹੀਂ ਮਾਰੇ, ਮੈਂ ਤੇ ਬੂਟ ਲੱਗਾ ਸੀ ਪਾਉਣ, ਉਹਦੇ ਵਿੱਚੋਂ ਨਿਕਲੇ। ਨਾਲੇ ਭੂਆ ਕਿੰਨੇ ਦੁਖੀ ਸੀ, ਮੈਂ ਚੱਲ ਉਹਨਾਂ ਦਾ ਛਾਪ ਦੇ ਦਿੰਨਾ ਵਾ।
ਵੇਖਾਂ ਭੂਆ ਦਾ ਵੱਡਾ ਹੇਜਲਾ, ਜਿਹੜੀ ਕਹਿੰਦਾ ਨਾ ਸਾਫ ਲੱਭੀ ਆ, ਲੱਭੀ ਨਹੀਂ ਗੀ, ਇਹ ਮੈਂ ਹੀ ਸਾਂਭ ਕੇ ਰੱਖੀ।
ਵੇਖ ਲੈ ਕਮਲ, ਤੈਨੂੰ ਮੈਂ ਆਖਿਆ ਸੀ ਨਾ ਇਹ ਜਿੰਨੀਆਂ ਕਰਤੂਤਾਂ ਰਾਜ ਦੀਆਂ ਵਾ, ਤੂੰ ਹੀ ਬੜਾ ਉਹਦੇ ਤੇ ਯਕੀਨ ਕਰਦੀ, ਨਹੀਂ ਭਾਬੀ ਭਾਬੀ ਕਰਦੀ ਆ। ਵੇਖਿਆ ਨਾ ਕਿਹੜੀਆਂ ਕਰਤੂਤਾਂ ਇਹ ਕਰਦੀ ਫਿਰਦੀ ਆ।
ਹਾਏ ਹਾਏ, ਇਹਨਾਂ ਭਲਾਵਾਂ ਨੂੰ ਕਿੱਥੋਂ ਪਤਾ ਲੱਗ ਗਿਆ? ਮੇਰਾ ਤੇ ਭੇਤ ਖੁੱਲ ਗਿਆ, ਸਾਪ ਵੀ ਮੇਰੇ ਹੱਥ 'ਚ ਵਾ, ਮੈਂ ਤੇ ਫੜੀ ਗਈ ਆ। ਹੁਣ ਕੀ ਕਰਾਂ? ਸੜ ਜੇ ਮੇਰੀ ਕਿਸਮਤ, ਮੈਂ ਵੀ ਕਿੱਥੇ ਲੁਕਾ ਲਈ। ਤੇ ਬੂਟ ਕਹਿ ਗਈ ਮੁੰਡੇ ਨੂੰ ਪਾ ਲਾ, ਤੇ ਉਹਨੇ ਕੱਢ ਕੇ ਤੇ ਦਫਾ ਨਾਲ ਲਾਇਆ ਬਾਹਰ ਤੇ ਮੈਂ ਉੱਥੇ ਫੜ ਲਈ ਆ। ਇਹਨਾਂ ਨੇ ਬੂਹੇ ਗਾੜੀ ਸੁਣ ਲਿਆ ਵਾ। ਹੁਣ ਤੇ ਮੈਂ ਨਾ ਡਰਨ ਡਈ ਆ ਵੀ ਕਿਤੇ ਜਸਨ ਦੇ ਡੈਡੀ ਨੂੰ ਨਾ ਪਤਾ ਲੱਗ ਜੇ, ਉਹਨਾਂ ਨੂੰ ਦੱਸਤਾ ਤੇ ਉਹਨਾਂ ਤੇ ਮੇਰੇ ਦੁਆਲੇ ਹੋ ਜਾਣਾ ਵਾ ਵੀ ਤੂੰ ਘਰੇ ਚੋਰੀਆਂ ਕਰ ਲੈਨੀ ਆ।
ਹੁਣ ਬੂਥਾ ਜਿਹਾ ਕਿ ਪੂੰਜੀ ਜਾਨੀ ਆ, ਬਹੁਤ ਤੈਨੂੰ ਗਰਮੀ ਲੱਗਣ ਡਈ, ਤੈਨੂੰ ਮੈਂ ਪੱਖਾ ਨਾ ਛੱਡਦਾ। ਸਾਰੀਆਂ ਕਰਤੂਤਾਂ ਤੇਰੀਆਂ ਸੁਣ ਲਈਆਂ ਵਾ। ਤੂੰ ਮੇਰੀ ਧੀ ਦੀਆਂ ਤਾਂ ਖੁਸ਼ੀਆਂ ਵੇਖ ਕੇ ਨਹੀਂ ਜਰਦੀ। ਆ ਪੈ ਗਈ ਠੰਡ ਤੇਰੇ ਕਲੇਜੇ ਨੂੰ। ਆ ਸਾਫ ਹੁਣ ਤੇਰੇ ਕੋਲ ਹੀ ਨਿਕਲੀ ਆ ਨਾ, ਕਿੱਥੋਂ ਨਿਕਲੀ ਆ? ਜੇ ਉਦਣ ਇਹ ਦੇ ਦਿੰਦੀ ਨਾ ਰਿਸ਼ਤਾ ਟੁੱਟਦਾ।
ਮੰਮੀ ਕਿਹੜੀ ਸਾਫ ਦੀ ਗੱਲ ਕਰਨ ਦੇ ਆ? ਆ ਤੇ ਮੈਂ ਅੰਦਰ ਝਾੜੂ ਪੋਚਾ ਕਰਨ ਡਈ ਸੀ ਤੇ ਜਦੋਂ ਮੈਂ ਝਾੜੂ ਮਾਰਿਆ ਬਾਰੀ ਥੱਲੇ ਤੇ ਗਾਂਹ ਰੇੜ ਕੇ ਆ ਗਈ ਤੇ ਮੁੰਡੇ ਨੇ ਲਈ ਫੜ ਤੇ ਉਹ ਬਾਹਰ ਆ ਗਿਆ ਤੇ ਮੈਂ ਕਿਹਾ ਲਿਆ ਪੁੱਤ ਮੈਨੂੰ ਫੜਾ ਕੀ ਆ? ਆਂਦਾ ਮੰਮੀ ਸਾਫ ਵਾ। ਸਾਨੂੰ ਤੇ ਕਿਸੇ ਸਾਫ ਦਾ ਵੀ ਨਹੀਂ ਪਤਾ, ਤੁਸੀਂ ਐਵੇਂ ਇਲਜ਼ਾਮ ਮੇਰੇ ਤੇ ਲਾਈ ਜਾਂਦੇ ਆ। ਆ ਸੁਣੀ ਜਾ ਮੰਮੀ ਦੀਆਂ ਗੱਲਾਂ।
ਸੁਣੀ ਜਾ ਮੰਮੀ ਦੀਆਂ ਗੱਲਾਂ, ਸੱਚੀ ਹੋਣ ਲੱਗੀ। ਤੂੰ ਦੱਸ ਜਸਨਾ ਕਿੱਥੋਂ ਸਾਫ ਲਈ? ਸੱਚ ਸੱਚ ਦੱਸੀ ਮੇਰਾ ਪੁੱਤ ਬਣ ਕੇ, ਤੂੰ ਨਾ ਝੂਠ ਬੋਲੀ।
ਦੱਸ ਜਸ਼ਨ ਕਿੱਥੋਂ ਲੱਭੀ ਆ?
ਨਹੀਂ ਜਸ਼ਨ ਨੂੰ ਕੀ ਕਹਿਣ ਡਈ ਦੱਸ? ਜਸ਼ਨ ਵੀ ਤੇਰਾ ਹੀ ਸਿਖਾ ਲਿਆ ਵਾ, ਜਿਹੜੀ ਬੋਲੀ ਤੂੰ ਬੋਲਣੀ ਉਹ ਜਸ਼ਨ ਨੇ ਬੋਲਣੀ। ਜਸ਼ਨ ਆਖਾ ਦੂਜਾ ਲਫ਼ਜ਼ ਕਿਤੇ ਕੱਢ ਜੇ ਮੂੰਹੋਂ।
ਬਸ ਕਰੋ ਮੰਮੀ ਜੀ, ਨਾ ਬੋਲੋ ਵੀ ਇੰਨਾ, ਨਾ ਰੌਲਾ ਪਾਓ। ਮੇਰੇ ਕੋ ਇਹ ਗੱਲ ਜਰੀ ਨਹੀਂ ਜਾਣ ਡਈ ਵੀ। ਮੇਰਾ ਤੇ ਕਾਲਜਾ ਹੀ ਸੱਚੀ ਚੀਰਿਆ ਗਿਆ ਵਾ। ਭਾਬੀ ਜੀ ਤੁਸੀਂ, ਤੁਹਾਨੂੰ ਮੈਂ ਆਪਣੀ ਮਾਵਾਂ ਬਰਾਬਰ ਸਮਝਦੀ ਸੀ ਵੀ ਮੇਰੀ ਭਾਬੀ ਬੜਬੋਲੀ ਜ਼ਰੂਰ ਵਾ, ਪਰ ਏਦਾਂ ਦੀ ਨਹੀਂ ਹੋ ਸਕਦੀ। ਤੁਸੀਂ ਇੰਨੀ ਨਫ਼ਰਤ ਕਰਦੇ ਆ ਮੇਰੇ ਨਾਲ। ਮੇਰੇ ਕੋਲੋਂ ਤੇ ਭਾਬੀ ਜੀ ਤੁਹਾਡਾ ਹੱਥ ਧੋਖਾ ਜਰਿਆ ਨਹੀਂ ਜਾਣ ਡਿਆ ਵੀ। ਮੰਮੀ ਮੈਨੂੰ ਕਹਿੰਦੇ ਸੀ, ਪਰ ਮੈਂ ਕਹਿੰਦੀ ਸੀ ਨਹੀਂ, ਮੇਰੀ ਭਾਬੀ ਇੰਨੀ ਮਾੜੀ ਨਹੀਂ ਹੋ ਸਕਦੀ। ਪਰ ਤੁਸੀਂ ਇੰਨਾ ਹੀ ਮੇਰੇ ਨਾਲ ਮਾੜਾ ਕਰ ਸਕਦੇ ਆ, ਇਹ ਮੈਂ ਕਦੀ ਨਹੀਂ ਸੋਚਿਆ। ਤੁਸੀਂ ਮੇਰਾ ਵਿਸ਼ਵਾਸ ਤੋੜਤਾ ਵਾ ਅੱਜ।
ਇਹ ਸਾਫ ਨਾਲ ਰੱਜ ਜੇਂਗੀ, ਇਹਦੇ ਨਾਲ ਹੋ ਜਾਣਗੀਆਂ ਤੇਰੀਆਂ ਊਣਾ ਪੂਰੀਆਂ। ਇਹ ਇਹ ਨਹੀਂ ਪਤਾ ਇਹ ਕਿੱਧਰ ਨੂੰ ਭਾਣਾ ਪਾਉਣਾ ਵਾ, ਕਿੱਧਰ ਨੂੰ ਜਾਣਾ ਵਾ।
ਵੇਖਾਂ ਕਿਦਾਂ ਗਲੇਡੂ ਸੁੱਟ ਸੁੱਟ ਸੱਚੀ ਹੋਣ ਡਈ ਆ। ਇਹਦਾ ਮਤਲਬ ਆ ਵੀ ਸਾਪ ਮੇਰੇ ਹੱਥ 'ਚ ਆ ਤੇ ਮੈਂ ਚੋਰ ਵਾਂ। ਬਾ- ਸਾਪ ਤਾਂ ਲੱਭੀ ਆ ਬਾਰੀ ਥੱਲਿਓਂ ਮੁੰਡੇ ਨੂੰ ਤੇ ਮੁੰਡੇ ਨੇ ਲਿਆ ਕੇ ਮੈਨੂੰ ਫੜਾਤੀ ਆ। ਇਹਦਾ ਮਤਲਬ ਮੈਨੂੰ ਚੋਰ ਨਹੀਂ ਬਣਾਤਾ ਤੁਸੀਂ ਦੋਵਾਂ ਮਾਵਾਂ ਧੀਆਂ ਨੇ।
ਨੀ ਘੱਟ ਝੂਠ ਬੋਲ, ਅਸੀਂ ਸਭ ਕੁਝ ਸੁਣ ਲਿਆ ਵਾ ਜੋ ਜੋ ਤੁਸੀਂ ਅੰਦਰ ਕਰਨ ਡਏ ਸੀ ਮਾਂ ਪੁੱਤ। ਮੁੰਡੇ ਨੇ ਆਖਿਆ ਨੀ ਪਿਆ ਮੰਮੀ ਬੂਟ ਚ ਲੱਭੀ ਆ, ਤੈਨੂੰ ਲੋਕਰ ਨਾ ਕੋਈ ਲੱਭਾ, ਤੂੰ ਉਹਦੇ ਚ ਰੱਖ ਲੈਂਦੀ, ਤੂੰ ਜੇ ਫੜ ਕੇ ਤੇ ਬੂਟ ਚ ਲੁਕਾਤੀ। ਤੈਨੂੰ ਪਤਾ ਸੀ ਇੱਥੋਂ ਕਿਹੜੀ ਕਿਸੇ ਨੇ ਵੇਖਣੀ ਆ, ਬਾਰੀਆਂ ਤੇ ਫੋਲ ਲੈਣੀਆਂ ਵਾ। ਬਹੁਤ ਤੇਰੀਆਂ ਸਿਹਾਰੀਆਂ ਵਾ, ਮੈਨੂੰ ਤੇ ਅੱਜ ਪਤਾ ਲੱਗਾ ਵਾ ਵੀ ਤੂੰ ਇੰਨੀ ਤੇਜ਼ ਵਾ।
ਹਸਿਆਰੀਆਂ ਤੇ ਮੇਰੇ 'ਚ ਬੜੀਆਂ ਸੀ, ਪਰ ਤੁਸੀਂ ਮੇਰੀਆਂ ਰਹਿਣ ਨਹੀਂ ਦਿੱਤੀਆਂ। ਮੁੰਡੇ ਨੇ ਸਿਰਫ ਬੂਟ ਮੇਰੇ ਕੋਲ ਮੰਗੇ ਸੀ ਤੇ ਮੈਂ ਕਿਹਾ ਪੁੱਤ ਬਾਰੀ ਚੋਂ ਕੱਢ ਕੇ ਤੇ ਪਾ ਲਾ। ਇਹਦਾ ਮਤਲਬ ਆ ਵੀ ਸਾਪ ਬਾਰੀ ਚੋਂ ਲੱਭੀ ਤੇ ਤੁਹਾਨੂੰ ਬੂ- ਸਬੂਤ ਹੋ ਗਿਆ ਵਾ ਵੀ ਇਹ ਬੂਟਾਂ ਚੋਂ ਲੱਭੀ ਆ। ਕਾਹਦਾ ਸਬੂਤ ਆ ਦੱਸੋ ਮੈਨੂੰ ਆ ਕੇ ਅੰਦਰ।
ਮੰਮੀ ਜੀ ਤੁਸੀਂ ਦੱਸ ਦਿਓ ਹਾਂ ਤੁਸੀਂ ਗਲਤੀ ਕੀਤੀ ਆ, ਦਾਦੀ ਜੀ ਬੜੇ ਚੰਗੇ ਆ, ਉਹਨਾਂ ਤੁਹਾਨੂੰ ਮਾਫ ਕਰ ਦੇਣਾ ਵਾ।
ਬਹੁਤਾ ਨਾ ਸਿਆਣਾ ਨਾ ਬਣ, ਮੇਰੇ ਗਾੜੀ ਨਾ ਬਹੁਤਾ ਬੋਲ। ਬੂਟ ਪਾ ਤੇ ਗਰਾਊਂਡ ਤੇ ਜਾ ਜਿਹੜੇ ਕੰਮ ਚੱਲਿਆ ਵਾ, ਤੇ ਮੈਂ ਆਪੇ ਇੱਥੇ ਸਾਂਭ ਲੈਣੀਆਂ ਜਿਹੜੀਆਂ ਗੱਲਾਂ ਹੈਗੀਆਂ ਵਾ।
ਜਸ਼ਨ ਤੂੰ ਮੇਰਾ ਪੁੱਤ ਬੜਾ ਸਿਆਣਾ ਵਾ, ਦੱਸ ਦੇ ਵੀ ਸਾਪ ਕਿੱਥੋਂ ਲੱਭੀ ਆ? ਤੇਰੀ ਮਾਂ ਦੇ ਤੇ ਕੰਮ ਹੀ ਮਾੜੇ ਆ, ਉਹਨੇ ਤੇ ਮਾੜੇ ਕਰਨੇ ਆ, ਤੇ ਤੂੰ ਨਾ ਮੇਰਾ ਪੁੱਤ ਇਹੋ ਜਿਹੇ ਕੰਮ ਕਰਿਆ ਕਰ। ਸੱਚ ਸੱਚ ਦੱਸ ਦੇ ਵੀ ਲੱਭੀ ਕਿੱਥੋਂ ਆ। ਇਹਨੇ ਤੇ ਨਹੀਂ ਕੋਈ ਪੈਰਾਂ ਤੇ ਪਾਣੀ ਪੈਣ ਦੇਣਾ ਵੀ ਕਿੱਥੋਂ ਲੱਭੀ ਆ ਤੇ ਕਿੱਥੋਂ ਨਹੀਂ। ਇਹ ਤਾਂ ਏਦਾਂ ਹੀ ਕਰੀ ਜਾਂਦੀ, ਬਾਰੀ ਫੇਰਨ ਡਏ ਆ ਉੱਥੋਂ ਲੱਭੀ ਆ। ਕਿੱਥੋਂ ਲੱਭੀ ਸੀ ਤੈਨੂੰ?
ਇਹਨੇ ਨੀ ਕੁਛ ਸੱਚ ਦੱਸਣਾ ਤੇ ਤੇਰਾ ਦਾਦੂ ਵੇਲੀ ਆ, ਤੂੰ ਜਾ ਕੇ ਤੈਨੂੰ ਦੱਸ ਵੀ ਆ ਜਿਹੜੀ ਛਾਪ ਸੀ ਨਾ ਠਾਕੇ ਵਾਲੀ, ਉਹ ਮੰਮੀ ਨੇ ਲੁਕਾਈ ਆ ਤੇ ਹੁਣ ਲੱਭ ਗਈ ਆ, ਤੇ ਆਪੇ ਇਹਨੂੰ ਪੁੱਛੂਗਾ ਹੀ ਨਾ, ਆਂਦੇ ਕੋ ਕਰਦੀ ਨੀ ਗੀ। ਚੱਲ ਉਹਦੇ ਵੱਲ ਨਾ ਵੇਖੀ ਜਾ, ਕੁਛ ਨੀ ਆਂਦੀ ਤੈਨੂੰ, ਇੰਨਾ ਵੀ ਨਾ ਡਰਿਆ ਕਰ।
ਆ ਇੱਧਰ ਹੋ, ਕਿਤੇ ਨਹੀਂ ਜਾਣਾ। ਕਿੱਦਾਂ ਮੇਰੇ ਮੁੰਡੇ ਤੇ ਹੱਕ ਜਤਾਉਣ ਡੀਆਂ ਤੇ ਜਿਹੜੀ ਗੱਲ ਕੀਤੀ ਹੈ ਬਾਪੂ ਨੂੰ ਦੱਸਣ ਦੀ ਵੀ ਬਾਪੂ ਤੁਹਾਡੇ ਤੇ ਯਕੀਨ, ਪਰ ਤੁਹਾਡੇ ਤੇ ਯਕੀਨ ਨਹੀਂ ਡੈਡੀ ਨੇ ਮਾਸਾ ਵੀ ਜਿੰਨਾ ਕਰਨਾ। ਉਹਨੇ ਯਕੀਨ ਕੀਤਾ ਤੇ ਉਹਨੇ ਮੇਰੇ ਤੇ ਹੀ ਕਰਨਾ ਵਾ ਜੋ ਉਹਨੂੰ ਮੈਂ ਦੱਸ ਦਿੱਤਾ।
ਕਰੂਗਾ ਯਕੀਨ, ਕਰੂ ਕਿਉਂ ਨਾ? ਅੱਗੇ ਤਾਂ ਸਾਡੇ ਕੋਲ ਕੋਈ ਸਬੂਤ ਨਹੀਂ ਸੀ, ਹੁਣ ਆਵੇ ਸਬੂਤ ਹੈਗਾ, ਦੱਸੂਗਾ ਨਾ ਸਾਰੀਆਂ ਗੱਲਾਂ ਆਪਣੇ ਦਾਦੂ ਨੂੰ ਵੀ ਆਹ ਕਿੱਥੋਂ ਲੱਭੀ ਤੇ ਕਿੱਥੋਂ ਨਹੀਂ ਲੱਭੀ। ਤੂੰ ਆਨੀ ਵੀ ਸਬੂਤ ਨਹੀਂਗਾ ਤੁਹਾਡੇ ਕੋਲੋਂ।
ਤੁਸੀਂ ਸਬੂਤ ਕਹਿਣ ਦੇ, ਇਹ ਤੇ ਮੇਰੇ ਤੇ ਕਹੇ ਤੇ ਕਿਤੇ ਉੱਥੇ ਪੈਰ ਵੀ ਨਾ ਪੁੱਟੂਗਾ, ਤੇ ਤੁਸੀਂ ਕਿੱਧਰ ਇਹਨੂੰ ਲੈ ਕੇ ਚੱਲੇ? ਇਹ ਤੇ ਇਹਨੂੰ ਕਹੇ ਹਿੱਲ ਕੇ ਵਿਖਾ ਲਏ, ਇਹਦੀਆਂ ਲੱਤਾਂ ਨਾ ਤੋੜੂੰਗੀ, ਤੋੜ ਕੇ ਮੰਜੇ ਤੇ ਨਾ ਪਾਉਂਗੀ ਇਹਨੂੰ ਮੈਂ।
ਐਡਾ ਤਾਂ ਨੀਗਾ ਵੀ ਤੇਰਾ ਹੀ ਇਹ ਬਣਿਆ ਵਾ, ਸਾਡਾ ਨੀਗਾ ਕੁਛ ਲੱਗਦਾ। ਚੱਲ ਹਾਂ ਜਸ਼ਨ, ਜਾਣ ਕਿਉਂ ਨਹੀਂ ਦਿੰਦੀ ਭਲਾ ਇਹ?
ਖਬਰਦਾਰ ਜੇ ਤੁਰ ਪਿਆ ਮੁੰਡਾ, ਇੱਥੇ ਰਹਿ, ਬੈਠਾ ਰਹਿ ਚੁੱਪ ਕਰਕੇ, ਚੱਲ ਅੰਦਰ।
ਹੱਦ ਕਰਦਾ ਤੂੰ ਹੀ, ਉਹ ਗੱਲ ਮਾਂ ਦੀ ਬੋਲੀ ਬੋਲਦਾ, ਉਹਦੀ ਆਖੀ ਮੰਨਦਾ, ਅਸੀਂ ਤੇਰੇ ਕੁਛ ਨਹੀਂ ਲੱਗਦੇ। ਜਿੱਦਾਂ ਪਸਾਹ ਨੂੰ ਤੁਰ ਪਿਆ ਵਾ, ਮੇਰੇ ਨਾਲ ਗਾਂਹ ਨੂੰ ਪੈਰ ਤੂੰ ਪੁੱਟਿਆ ਨੀਗਾ।
ਨਹੀਂ, ਤੁਸੀਂ ਦੋ ਜਾ ਕੇ ਡੈਡੀ ਨੂੰ ਸਫਾਈਆਂ, ਤੁਹਾਡੀਆਂ ਸਫਾਈਆਂ ਨਹੀਂ ਮੰਨਣੀਆਂ, ਉਹਨੇ ਮੇਰੀਆਂ ਹੀ ਮੰਨਣੀਆਂ ਵਾ।
ਭਾਬੀ ਜੀ, ਜੇ ਤੁਸੀਂ ਛਾਪ ਕੱਢੀ ਆ ਤੇ ਦੱਸ ਦੋ ਹਾਂ, ਤੁਸੀਂ ਕਿਉਂ ਇਦਾਂ ਕਰਨ ਡਏ ਆ?
ਜਦੋਂ ਮੈਂ ਕਹਿਣ ਡਈ ਵੀ ਨਹੀਂ ਕੱਢੀ, ਤੁਸੀਂ ਵਾਰ-ਵਾਰ ਮੇਰੇ ਦੁਆਲੇ ਹੋ ਜਾਂਦੇ ਆ। ਤੁਸੀਂ ਮੇਰੇ ਮੁੰਡੇ ਨੂੰ ਪਕਾਉਣ ਡੇ, ਤੁਹਾਡੇ ਮਤਲਬ ਵੀ ਅਸੀਂ ਮਾਂ ਪੁੱਤ ਚੋਰ ਕਾ ਹੋਏ ਆ ਘਰ ਦੇ ਵਿੱਚ।
ਤੇ ਹੁਣ ਤੁਸੀਂ ਸਾਰਾ ਕੁਝ ਸੁਣ ਲਿਆ ਵਾ ਆਪਣੇ ਕੰਨੀ ਤੇ ਤੁਸੀਂ ਫਿਰ ਵੀ ਇਦਾਂ ਕਰੀ ਜਾਣ ਡਏ ਆ।
ਇਹੋ ਗੱਲ ਫੜੀ ਆ, ਸੁਣ ਲਿਆ ਵਾ, ਸੁਣ ਲਿਆ, ਹਰਿਆ ਕੀ ਸੁਣ ਲਿਆ ਵਾ?
ਜਿਹੜਾ ਕੰਮ ਉਹਨੇ ਕਰਨਾ ਸੀ ਉਹ ਤੇ ਉਹਨੇ ਕਰਤਾ। ਰਿਸ਼ਤਾ ਤੋੜਨ ਨੂੰ ਫਿਰਦੀ, ਉਹ ਟੁੱਟ ਗਿਆ ਵਾ। ਹੁਣ ਉਹਨੇ ਸੱਚੀ ਹੋਣਾ ਵਾ? ਹੁਣ ਤੇ ਉਹਨੇ ਹੋਣਾ ਹੀ ਨਹੀਂਗਾ ਬਿਲਕੁਲ। ਵੇਲਾ ਸਾਰੇ ਸਬੂਤ ਆਈ ਵੇਖ ਲਏ ਆ, ਸੁਣ ਵੀ ਲਈਆਂ ਗੱਲਾਂ, ਫੇਰ ਨੀ ਪੈਰਾਂ ਤੇ ਪਾਣੀ ਪੈਣ ਦਿੰਦੀ। ਪਤਾ ਨੀ ਇਹ ਕਿਹੜੀ ਮਿੱਟੀ ਦੀ ਬਣੀ ਆ।
ਜਾਓ, ਰਿਸ਼ਤਾ ਅੱਗੇ ਤੇ ਨਹੀਂ ਮੈਂ ਤੋੜਿਆ, ਤੇ ਹੁਣ ਤੁਹਾਨੂੰ ਮੈਂ ਤੋੜ ਕੇ ਦੱਸੂ, ਜਿਹੜਾ ਗਾੜੀ ਆਊਗਾ ਨਾ ਉਹ ਚ ਦੱਸੂ ਮੈਂ ਅੱਗੇ ਕੀ ਕਰਨਾ ਵਾ।
ਤੂੰ ਕਰਨਾ ਵਾ? ਹੁਣ ਜੇ ਕਰਾਂਗੇ ਨਾ ਤੇ ਤੈਨੂੰ ਮੈਂ ਕਰਕੇ ਵੀ ਵਿਖਾਲੂ ਵੀ ਰਿਸ਼ਤਾ ਕੀਤਾ ਵਾ ਕਰੀਦਾ ਵਾ। ਅੱਗੇ ਤੇਰੇ ਹਾਂ ਕਰ ਲੈ, ਹੁਣ ਮੈਂ ਆਪ ਸੰਭਾਲੂੰਗੀ।
ਬਾਪੂ ਭੁੱਲਾ ਵਾ ਤੁਹਾਡੇ ਤੇ ਯਕੀਨ ਕਰਨ ਵਾਲਾ, ਯਕੀਨ ਤਾਂ ਉਹਨੇ ਮੇਰੇ ਤੇ ਕਰਨਾ। ਤੂੰ ਜਿਹੜਾ ਜ਼ੋਰ ਲਾਉਣਾ ਲਾ ਲਾ ਮਾਤਾ। ਤੇ ਮੁੰਡਿਆ ਤੂੰ ਮੇਰੀ ਗੱਲ ਸੁਣ ਲੈ, ਬੂਟ ਪਾ ਲਾ ਤੇ ਗਰਾਉਂਟੇ ਚੱਲ, ਤੇ ਜੇ ਬਹੁਤਾ ਗਾੜੀ ਬੋਲਿਆ ਨਾ ਤੇ ਪਿਓ ਤੇਰਾ ਆਉਣ ਵਾਲਾ ਹੀ ਓ, ਤੇ ਤੈਨੂੰ ਮੈਂ ਸੁੱਟਣਾ ਹੋਸਟਲ ਤੇ ਉੱਥੇ ਤੜਫੇਂਗਾ ਫਿਰ ਵੀ ਮੈਨੂੰ ਘਰ ਲੈ ਜਾਓ, ਘਰ ਲੈ ਜਾਓ। ਉਹ ਨਾ ਤੈਨੂੰ ਮੈਂ ਲਿਆਈ, ਇਹ ਤਾਂ ਸਹੀ ਮਹੀਨੇ ਸਾਲ ਪਿੱਛੋਂ ਆਏਗਾ।
ਸਾਡੇ ਨਾ ਮੱਥੇ ਲੱਗ ਜੇ। ਇਹੋ ਹੀ ਗੱਲ ਵਾ ਨਾ ਵੀ ਤਾਂ ਹੋਸਟਲ 'ਚ ਸੁੱਟਣਾ ਵਾ ਨਾ ਵੀ ਇਹਨਾਂ ਦੇ ਨੇ ਮੱਥੇ ਲੱਗੇ ਤੇ ਉੱਥੇ ਸੁੱਟ ਦਿੰਨੀ ਆ।
ਤੇ ਤੁਹਾਡੇ ਸਿ- ਤੁਹਾਡੇ ਤੁਹਾਡੇ ਸਿਰ ਚੜ ਕੇ ਸੁੱਟਣਾ ਵਾ, ਜਿੱਦਾਂ ਦੀ ਜ਼ਬਾਨ ਕੁੜੀ ਦੀ ਵਧਾਈ ਜਾਨੀ ਆ, ਤੇ ਤੁਹਾਡਾ ਇਰਾਦਾ ਵੀ ਉਦਾਂ ਦੀ ਮੈਂ ਮੁੰਡੇ ਦੀ ਕਰ ਲਾਂ।
ਸੁੱਟ ਲਾ, ਕੋਈ ਗੱਲ ਨਹੀਂ।
ਮੈਂ ਨਾ ਮੁੰਡਾ ਤੁਹਾਡੇ ਮਗਰ ਲੱਗਣ ਤਾਂ ਨਾ ਉਹਦੀ ਜ਼ਬਾਨ ਖੋਲਣੀ ਦੇਣੀ ਆ, ਉਹਨੂੰ ਤਾਂ ਮੈਂ ਰੱਖੂ ਆਪਣੇ ਕੰਟਰੋਲ 'ਚ।
ਜ਼ਬਾਨ ਐਵੇਂ ਨਹੀਂ ਉਹ ਖੋਲਦੀ ਆ, ਤੇਰੀਆਂ ਕਰਤੂਤਾਂ ਤੋਂ ਡਈ ਆ ਖੋਲਣ, ਜਿੱਦਾਂ ਦੀਆਂ ਤੂੰ ਕਰਨ ਡਈ ਆ। ਨਹੀਂ ਤੇ ਸਾਡਾ ਨਹੀਂ ਜੀ ਕਰਦਾ ਨਾ ਉਹ ਕੁੜੀ ਤੈਨੂੰ ਮਾੜੀ ਗੱਲ ਕਹਿ ਕੇ ਖੁਸ਼ ਸੀਗੀ।
ਚੱਲ
ਆ ਤੂੰ ਬਹੁਤ ਵੱਡਾ ਤੂੰ ਕੰਮ ਜਿਹੜਾ ਕੀਤਾ ਨਾ, ਇਹ ਤੂੰ ਚੰਗਾ ਨਹੀਂ ਕੀਤਾ ਰਾਜ।
ਅੱਗੇ ਤੇ ਨਹੀਂ ਮੈਂ ਚੰਗਾ ਕੀਤਾ, ਤੇ ਹੁਣ ਤੁਹਾਨੂੰ ਮੈਂ ਕਰਕੇ ਦੱਸੂ। ਅੱਗੇ ਵੀ ਸਾਫ ਸਾਂਭੀ ਸੀ ਨਾ, ਹੁਣ ਤੂੰ ਬਣਾ ਕੇ ਹੋਰ ਲਿਆਵੀਂ ਕੋਈ ਗਹਿਣਾ ਜਾਂ ਕੈਂਠਾ ਲਿਆਵੀਂ ਜਵਾਈ ਵਾਸਤੇ, ਉਹ ਤੈਨੂੰ ਮੈਂ ਸਾਂਭ ਕੇ ਦੱਸੂ ਕਿੱਥੇ ਸਾਂਭਦੀ ਹਾਂ।
ਕਿੰਨਾ ਕੁ ਚਿਰ ਮੁੰਡੇ ਨੂੰ ਬਾਹਰ ਰੱਖ ਲੇਗੀ? ਅਸਕਰ ਘਰੇ ਹੀ ਆਉਣਾ ਨਾ। ਆ ਉਹਨੂੰ ਮੈਂ ਦੱਸਣੀ ਆ ਨਾ ਕਬਰ ਦੇ ਪਿਓ ਨੂੰ ਵੀ ਅੱਗੇ ਤੇ ਕਰਦੀ ਮੂੰਹ ਨਾਲ ਗੱਲਾਂ, ਹੁਣ ਤੇ ਵੱਡੇ ਵੱਡੇ ਕੰਮ ਕਰਨ ਡਿਆ ਪਈ ਆ।
ਨਹੀਂ ਮੰਮੀ, ਡੈਡੀ ਨੂੰ ਨਾ ਦੱਸਿਓ ਵੀ, ਆਪਣੇ ਘਰ ਫੇਰ ਕਪੱਤ ਪੈ ਜਾਣਾ ਵਾ ਤੇ ਕੀ ਫਾਇਦਾ ਵਾ।
ਚੁੱਪ ਕਰਕੇ ਤੇ ਤੂੰ ਵੀ ਬੈਠੀ ਰਿਹਾ ਕਰ। ਹੈ ਹੋ ਤੇਰੀ ਮੁੱਚ ਮੁੱਚ ਨੇ ਮੁੱਚ ਮੁੱਚ ਨੇ ਇੰਨੇ ਥਾਂ ਪਵਾੜੇ ਪਾਏ ਆ, ਪੰਗੇ ਪਾਏ ਆ ਇਹਨੂੰ ਕਰ ਕਰਕੇ ਵੀ ਚੁੱਪ ਕਰ ਜਾ ਭਾਬੀ, ਭਾਬੀ ਕੋਹ ਨਹੀਂ ਆਂਦੀ, ਭਾਬੀ ਕੋਹ ਨਹੀਂ ਆਂਦੀ। ਭਾਬੀ ਨੂੰ ਹੁਣ ਵੇਖੀ ਮੈਂ ਦਿਨੇ ਤਾਰੇ ਨਾਲ ਵਿਖਾਲੇ ਤੇ ਇੱਕ ਯਾਦ ਕਰੂੰਗੀ।
ਮੰਮੀ, ਤੁਸੀਂ ਕਹਿੰਦੇ ਮੈਨੂੰ ਤਾਰੇ ਵਿਖਾ ਲੈਣੇ ਆ, ਤਾਰੇ ਤੁਹਾਨੂੰ ਹੁਣ ਮੈਂ ਵਿਖਾ ਲੂੰਗੀ, ਵੇਖੋ ਅੱਗੇ ਅੱਗੇ ਕੀ ਬਣਦਾ ਵਾ।
ਨੀ ਚੋਰ ਬਹੁਤਾ ਚਿਰ ਨਹੀਂ ਬਚ ਕੇ ਰਹਿੰਦਾ ਹੁੰਦਾ। ਸਿਆਣਿਆਂ ਐਵੇਂ ਨਹੀਂ ਆਖਿਆ, ਸੌ ਦਿਨ ਚੋਰ ਦਾ ਇੱਕ ਦਿਨ ਸਾਧ ਦਾ। ਉਹ ਵੀ ਆ ਹੀ ਜਾਂਦਾ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਇੱਕ ਦਿਨ ਹੋ ਹੀ ਜਾਣਾ ਵਾ।
ਚੱਲ ਨਾ ਖਪੋ ਮੰਮੀ, ਆ ਜਾਓ ਇੱਧਰ।
ਖਪੋ ਕਿਉਂ ਨਾ, ਇਹਦੀ ਜ਼ਬਾਨ ਜ਼ਿਆਦਾ ਵਧਾਈ ਆ।
ਹਾਏ, ਇਹਨਾਂ ਸਾਹਮਣੇ ਤੇ ਮੈਂ ਬੜੀ ਬਹਾਦਰੀ ਵਿਖਾਈ ਆ, ਪਰ ਹੁਣ ਮੇਰੇ ਨਾ ਲੱਤਾਂ ਕੰਬੀ ਜਾਣ ਡਈਆਂ ਵਾ, ਇੰਨਾ ਪਸੀਨਾ ਸੁੱਟਣ ਡਿਆ ਵਾ, ਐਵੇਂ ਜਿੱਦਾਂ ਬੀਪੀ ਘਟ ਜਾਣਾ ਵਾ। ਜਸਨ ਨਿਆਣਾ ਵਾ, ਜੇ ਕਿਤੇ ਉਹਨੇ ਡੈਡੀ ਨੂੰ ਦੱਸਤਾ ਨਾ ਤੇ ਡੈਡੀ ਨੇ ਆਖਣਾ ਰਾਜ ਇਹੋ ਜਿਹੇ ਕੰਮ ਕਰਦੀ ਆ। ਪਰ ਨਹੀਂ, ਡੈਡੀ ਨੇ ਉਹਦਾ ਯਕੀਨ ਤੇ ਨਹੀਂ ਕਰਨਾ, ਪਰ ਮੇਰੀਆਂ ਬੜੀਆਂ ਲੱਤਾਂ ਕੰਬਣ ਡਈਆਂ ਵਾ। ਪਤਾ ਨਹੀਂ ਹੁੰਦਾ, ਨਿਆਣਾ ਜਿਹਾ ਹੈਗਾ ਵਾ, ਕਿਤੇ ਦੱਸ ਨਾ ਦਵੇ। ਚੱਲ ਉੱਦਾਂ ਤੇ ਮੈਨੂੰ ਉੱਦਾਂ ਮੇਰੇ ਪੁੱਤ ਤੇ ਯਕੀਨ ਵਾ ਵੀ ਮੰਮੀ ਦੀ ਗੱਲ ਨਹੀਂ ਉੱਦਾਂ ਬਾਹਰ ਕਰਦਾ, ਉੱਦਾਂ ਤੇ ਮੇਰੇ ਤੋਂ ਡਰਦਾ ਬੜਾ ਵਾ।
ਵੇਖ ਲਾ ਕਵਲ, ਕਿੱਡੀ ਇਹਦੇ ਢਿੱਡ 'ਚ ਬੇਈਮਾਨੀ। ਤੇਰੀ ਮਾਸੀ ਵੀ ਸੁੱਟ ਗਈ ਸਾਡੇ ਕੋ, ਤੇ ਜਿਹੜੇ ਨਵੇਂ ਕੁੜਮ ਬਣ ਲੱਗੇ ਸੀ, ਉਹਨਾਂ ਦੀਆਂ ਵੀ ਅਸੀਂ ਸਾਰੀਆਂ ਈਣਾ ਮੰਨੀਆਂ, ਤੇ ਉਹ ਵੀ ਸਾਡੇ ਕੋਲੋਂ ਸਾਡਾ ਅੱਧ 'ਚ ਹੀ ਕੰਮ ਰਹਿ ਗਿਆ। ਜੇ ਨਾ ਆ ਬੇਈਮਾਨੀਆਂ ਕਰਦੀ ਤੇ ਕਿੱਡਾ ਸੋਹਣਾ ਰਿਸ਼ਤਾ ਸੀ ਜਿਹੜਾ ਸਾਡੇ ਹੱਥੋਂ ਵੀ ਖੁੱਸ ਗਿਆ ਵਾ।
ਮੰਮੀ, ਮੈਂ ਤਾਂ ਕਦੀ ਸੋਚਿਆ ਵੀ ਨਹੀਂ ਵੀ ਭਾਬੀ ਮੇਰੇ ਨਾਲ ਇਦਾਂ ਕਰੂਗੀ। ਮੈਂ ਤਾਂ ਇੰਨਾ ਯਕੀਨ ਭਾਬੀ ਤੇ ਕਰਦੀ ਸੀ ਨਾ ਵੀ ਬਹੁਤ ਹੀ ਜ਼ਿਆਦਾ, ਤੇ ਇਹਨਾਂ ਨੇ ਤੇ ਯਕੀਨ ਹੀ ਤੋੜਤਾ ਵਾ ਮੇਰਾ।
ਯਕੀਨ ਛੱਡ ਕੇ ਸਾਡਾ ਤੇ ਉਹ ਮਾਸੀ ਤੇਰੀ ਦੇ ਹੁਣ ਵੱਲ ਕਿੱਦਾਂ ਅਸੀਂ ਮੂੰਹ ਕਰਾਂਗੇ ਨਾ, ਉਹਨੇ ਹੀ ਸਾਡੇ ਘਰ ਵੜਨਾ ਵਾ। ਕਿੱਦਾਂ ਉਦਣ ਉਹ ਗੱਲਾਂ ਕਰਕੇ ਗਈ ਆ, ਤੇ ਹੈ ਵੀ ਉਹਦੀਆਂ ਸੱਚੀਆਂ ਹੀ, ਝੂਠੀਆਂ ਤੇ ਉਹਨੇ ਕੋਈ ਕੀਤੀਆਂ ਹੀ ਨਹੀਂ ਗੀਆਂ। ਕਿੱਦਾਂ ਪ੍ਰਾਹੁਣੇ ਆ ਕੇ ਬੈਠੇ ਰਹੇ ਤੇ ਕਿੱਦਾਂ ਉਹਨੇ ਵਿਚਾਰੀ ਨੇ ਮੋੜੇ। ਉਹ ਤੇ ਉਹੋ ਹੀ ਮਰਦੀ ਜਿੰਦੀ ਸੁਣਦੀ ਆ ਨਾ ਵੀ ਕੀ ਉਹਦੇ ਤੇ ਦਿਲ ਤੇ ਬੀਤਰੀ।
ਨਿਆਣਾ ਨਾ ਮਾਵਾਂ ਧੀਆਂ ਨੇ ਸੱਚੀਆਂ ਹੋ ਜਾਣਾ ਵਾ ਡੈਡੀ ਦੇ ਸਾਹਮਣੇ, ਤੇ ਡੈਡੀ ਨੇ ਵੀ ਇਹਨਾਂ ਤੇ ਯਕੀਨ ਕਰ ਲੈਣਾ। ਤੇ ਪਰ ਮੈਂ ਤੇ ਇਹਨਾਂ ਨੂੰ ਉਦੋਂ ਦੀਆਂ ਡੈਡੀ ਸਾਹਮਣੇ ਮਾੜੀਆਂ ਬਣਾਇਆ ਸੀ, ਪਰ ਇਹ ਚੰਗੀਆਂ ਬਣ ਗਈਆਂ ਤੇ ਮੇਰੀ ਤੇ ਕੀਤੀ ਕਰਾਈ ਕਮਾਈ ਖੂਹ 'ਚ ਪੈ ਗਈ ਨਾ, ਪਰ ਮੈਂ ਬੁਰੀ ਬਣ ਜਾਣਾ। ਤੇ ਉੱਤੋਂ ਜਸਨ ਦਾ ਡੈਡੀ ਵੀ ਆਉਣ ਵਾਲਾ ਛੁੱਟੀ, ਤੇ ਜੇ ਉਹ ਆ ਗਿਆ ਉਹਨੂੰ ਝੂਠ ਤੇ ਅੱਗੇ ਨਹੀਂ ਬਰਦਾਸ਼ਤ ਹੈਗਾ, ਉਹਨੇ ਆਖਣਾ ਤੂੰ ਝੂਠ ਬੋਲਦੀ ਸੀ, ਮੰਮੀ ਹੁਣੀ ਮੈਨੂੰ ਦੱਸਦੇ ਸੀ। ਤੇ ਉਹ ਮੰਮੀ ਤੇ ਨਹੀਂ ਯਕੀਨ ਕਰਦਾ ਹੁੰਦਾ, ਉਹ ਮੇਰੇ ਤੇ ਕਰਦਾ ਹੁੰਦਾ ਸੀ, ਪਰ ਹੁਣ ਤੇ ਉਹਨੇ ਮੰਮੀ ਹੁਣਾਂ ਤੇ ਯਕੀਨ ਕਰਨਾ ਨਾ। ਜੇ ਉਹਨੂੰ ਸੱਚਾਈ ਦਾ ਪਤਾ ਲੱਗ ਗਿਆ ਨਾ ਤਾਂ ਉਹਨੇ ਗੁੱਤੋਂ ਫੜ ਕੇ ਮੈਨੂੰ ਬਾਹਰ ਕੱਢ ਦੇਣਾ। ਤੇ ਇਦਾਂ ਕਰਦੀ ਆ, ਜਸਨ ਨੂੰ ਡਰਾਵਾ ਦਿੰਨੀ ਆ ਵੀ ਜਸਨ, ਜੇ ਤੇਰੇ ਮੂੰਹੋਂ ਕੋਈ ਗੱਲ ਨਿਕਲ ਗਈ ਨਾ ਤੇ ਮੈਂ ਦਵਾਈ ਦਵਾਈ ਖਾ ਕੇ ਮਰ ਜਾਣਾ ਈ, ਤੇ ਫਿਰ ਮਾਂ ਲੱਭਦਾ ਰਵੀਂ। ਉਹਨੇ ਆਪੇ ਡਰ ਜਾਣਾ, ਉਹਨੇ ਆਪ ਹੀ ਨਹੀਂ ਮੁੜ ਕੇ ਕਿਸੇ ਨੂੰ ਵੀ ਕੁਝ ਦੱਸਣਾ।
ਦੁੱਖ ਤੇ ਹੁੰਦਾ ਹੀ ਆ ਆਪਣੇ ਭੈਣ ਭਰਾ ਦਾ, ਤੇ ਮਾਸੀ ਜੀ ਦੁਖੀ ਵੀ ਆ ਤੇ ਸੱਚੇ ਵੀ ਆ। ਏਦਾਂ ਕਰੋ, ਤੁਸੀਂ ਐਵੇਂ ਪਰੇਸ਼ਾਨ ਨਾ ਹੋਇਆ ਕਰੋ, ਜਾਂ ਤੇ ਮਾਸੀ ਜੀ ਨੂੰ ਮੈਂ ਫੋਨ ਲਾ ਦੂੰਗੀ, ਗੱਲ ਕਰ ਲਿਓ, ਨਹੀਂ ਤੇ ਕਿਸੇ ਵੇਲੇ ਜਾ ਕੇ ਤੇ ਹੋ ਆਇਓ। ਉਹ ਕਿਹੜੇ ਨਿਆਣੇ ਆ ਵੀ ਤੁਹਾਡੀ ਗੱਲ ਨਾ ਸਮਝਣਗੇ ਵੀ, ਉਹਨਾਂ ਨੇ ਸਮਝ ਲੈਣਾ। ਨਾਲੇ ਉਹਨਾਂ ਨੂੰ ਸਾਡੇ ਹਾਲਾਤਾਂ ਦਾ ਪਤਾ ਤੇ ਹੈਗਾ ਵਾ ਵੀ ਅਸੀਂ ਕਿੱਦਾਂ ਦੀ ਜ਼ਿੰਦਗੀ ਬਤੀਤ ਕਰਨ ਡਈਆਂ ਇਹ ਘਰ ਦੇ ਵਿੱਚ।
ਇੱਕ ਗੱਲ ਮੇਰੀ ਹੋਰ ਕੰਨ ਖੋਲ ਕੇ ਸੁਣ ਲਾ ਵੀ ਜਿਹੜਾ ਤੂੰ ਸਾਰੀ ਦਿਹਾੜੀ ਭਾਬੀ ਭਾਬੀ ਕਰਦੀ ਨਾ, ਤੇਰਾ ਮੂੰਹ ਸੁੱਕਦਾ ਭਾਬੀ ਭਾਬੀ ਕਰਦੀ ਦਾ। ਹੁਣ ਬਿਲਕੁਲ ਕੋਈ ਕੰਮ ਨੂੰ ਤੂੰ ਹੱਥ ਨਹੀਂ ਲਾਉਣਾ। ਆਪੇ ਕਰੂਗੀ ਨਾ ਜਿਹੜੀ ਆਪਣੇ ਪਿਓ ਦੇ ਸਾਹਮਣੇ ਸੱਚੀ ਹੁੰਦੀ ਵੀ ਸਾਰੇ ਕੰਮ ਮੈਂ ਹੀ ਕਰਦੀ, ਮੈਂ ਹੀ ਕਰਦੀ ਆ। ਹੁਣ ਕਰੇ ਨਾ ਕਰੇ, ਤੂੰ ਕੰਮ ਨੂੰ ਹੱਥ ਨਹੀਂ ਗਾ ਲਾਉਣਾ, ਨਾ ਮੈਂ ਹੀ ਲਾਉਣਾ। ਤੇ ਮੈਂ ਜਰੀ ਕਵੇਲੀ ਚੱਲੀ ਓ ਤੇਰੇ ਪਿਓ ਵੱਲ, ਤੇ ਤੂੰ ਇੱਥੇ ਬਹਿ ਜਾ ਤੇ ਕਰ ਲੈ ਕੋਈ ਕੰਮ।
ਹੁਣ ਤੁਸੀਂ ਵਿਹਲੀ ਕੀ ਕਰਨਾ? ਵਿਹਲੀ ਕੋਈ ਕੰਮ ਨਹੀਂ ਹੈਗਾ ਕਰਨ ਵਾਲਾ।
ਕੰਮ ਕਿਉਂ ਨੀ ਗਾ? ਮੈਂ ਆਉਣੀ ਆ, ਤੂੰ ਹੌਸਲਾ ਰੱਖ।
ਮੈਨੂੰ ਪਤਾ ਵਾ ਤੁਸੀਂ ਡੈਡੀ ਜੀ ਨੂੰ ਸਭ ਕੁਝ ਦੱਸਣਾ ਵਾ, ਤੇ ਤੁਸੀਂ ਨਾ ਦੱਸੋ ਵੀ ਉਹਨਾਂ ਨੂੰ।
ਤੇ ਤੂੰ ਮੈਨੂੰ ਦੱਸ ਲੈਂਦੇ ਆ, ਤੂੰ ਹਜੇ ਕਿਉਂ ਕਰਦੀ ਆ? ਇਹੋ ਗੱਲਾਂ ਨੇ ਤੇਰੀਆਂ ਲੇਲੜੀਆਂ ਨੇ ਤੇ ਅੱਗੇ ਕੰਮ ਖਰਾਬ ਕੀਤਾ ਵਾ।
ਤੁਹਾਡੇ ਕੋਲ ਨਾ ਕੋਈ ਸਬੂਤ ਨਹੀਂ ਹੈਗਾ ਬਈ, ਤੇ ਬਿਨਾਂ ਸਬੂਤ ਤੋਂ ਤੁਹਾਨੂੰ ਪਤਾ ਡੈਡੀ ਨੇ ਯਕੀਨ ਨਹੀਂ ਕਰਨਾ ਵੀ। ਜਸ਼ਨ ਜੇ ਸਾਨੂੰ ਦੱਸ ਦੂਗਾ ਨਾ ਤੇ ਫੇਰ ਅਸੀਂ ਡੈਡੀ ਨੂੰ ਦੱਸਾਂਗੇ, ਨਹੀਂ ਤੇ ਉਹਨਾਂ ਚਿਰ ਨਹੀਂ ਦੱਸਣਾ।